ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪ ਸਭ ਦਾ। ਜਾਂਦੇ ਜਾਂਦੇ ਅੰਗਰੇਜ਼ ਜਦੋਂ ਹਿੰਦੁਸਤਾਨ ਦੀਆਂ ਵੰਡੀਆਂ ਪਾ ਕੇ ਗਏ ਤਾਂ ਮੁਸਲਮਾਨਾਂ ਨੂੰ ਪਾਕਿਸਤਾਨ ਮਿਲਿਆ, ਬਹੁਗਿਣਤੀ ਹੋਣ ਕਰਕੇ ਹਿੰਦੂਆਂ ਨੂੰ ਹਿੰਦੁਸਤਾਨ, ਪਰ ਸਿੱਖ ਆਪਣਾ ਵੱਖਰਾ ਇਲਾਕਾ ਕਿਉਂ ਨਾ ਲੈ ਸਕੇ? ਦਰਅਸਲ ਜਦੋਂ ਅੰਗਰੇਜ਼ਾਂ ਨੇ ਆਜ਼ਾਦੀ ਦੇਣ ਦੀ ਗੱਲ ਤੋਰੀ ਤਾਂ ਉਹਨਾਂ ਨੇ ਸਿੱਖਾਂ ਦੇ ਸਾਹਮਣੇ ਤਿੰਨ ਵਿਕਲਪ ਰੱਖੇ ਕਿ ਜਾਂ ਤਾਂ ਪਾਕਿਸਤਾਨ ਨਾਲ ਰਲ ਜਾਓ, ਜਾਂ ਹਿੰਦੁਸਤਾਨ ਨਾਲ ਰਹੋ ਤੇ ਜਾਂ ਆਪਣਾ ਵੱਖਰਾ ਇਲਾਕਾ ਲੈ ਲਓ। ਪਾਕਿਸਤਾਨ ਨਾਲ ਰਲਣ ਦੀ ਪੇਸ਼ਕਸ਼ ਮੁਹੰਮਦ ਅਲੀ ਜਿਨਾਹ ਦੇ ਵੱਲੋਂ Master Tara Singh ਤੇ ਮਹਾਰਾਜਾ ਪਟਿਆਲਾ ਯਾਦਵਿੰਦਰ ਦੇ ਸਾਹਮਣੇ ਰੱਖੀ ਗਈ, ਪਰ ਉਹਨਾਂ ਦੇ ਵੱਲੋਂ ਇਹ ਪੇਸ਼ਕਸ਼ ਇਸ ਡਰੋਂ ਠੁਕਰਾ ਦਿੱਤੀ ਕਿ ਕਿਤੇ ਦੁਬਾਰਾ ਇਹੋ ਜਿਹਾ ਸਮਾਂ ਨਾ ਆ ਜਾਵੇ ਕਿ ਅਸੀਂ ਮੁਗਲਾਂ ਦੇ ਗੁਲਾਮ ਹੋ ਜਾਈਏ। ਖੈਰ, ਉਹਨਾਂ ਦਾ ਇਹ ਡਰ ਵੀ ਠੀਕ ਸੀ। ਦੂਜੇ ਪਾਸੇ ਨਹਿਰੂ, ਗਾਂਧੀ ਅਤੇ ਪਟੇਲ ਵਰਗਿਆਂ ਨੂੰ ਇਹ ਡਰ ਸਤਾਉਣ ਲੱਗ ਪਿਆ ਕਿ ਕਿਤੇ ਸਿੱਖ ਸਾਡੇ ਤੋਂ ਵੱਖਰੇ ਹੋ ਕੇ ਪਹਿਲਾਂ ਵਾਲਾ Khalsa Raj ਸਥਾਪਿਤ ਨਾ ਕਰ ਲੈਣ। ਇਸ ਕਰਕੇ ਉਹਨਾਂ ਨੇ ਅਕਾਲੀ ਲੀਡਰਾਂ ਨੂੰ ਮਿੱਠੀਆਂ ਗੋਲੀਆਂ ਦੇਣੀਆਂ ਸ਼ੁਰੂ ਕੀਤੀਆਂ। ਸਭ ਤੋਂ ਪਹਿਲਾਂ ਗਾਂਧੀ ਨੇ 16 ਮਾਰਚ 1931 ਨੂੰ ਗੁਰਦੁਆਰਾ ਸ਼ੀਸ਼ਗੰਜ ਦੇ ਵਿੱਚ ਇਹ ਬਿਆਨ ਦਿੱਤਾ ਕਿ ਸਿੱਖ ਸਾਡੇ ਤੇ ਭਰੋਸਾ ਰੱਖਣ, ਹਿੰਦੁਸਤਾਨ ਦੇ ਵਿੱਚ ਉਹਨਾਂ ਦੇ ਵਿਰੁੱਧ ਕੋਈ ਵੀ ਕਾਨੂੰਨ ਜਾਂ ਵਿਧਾਨ ਨਹੀਂ ਬਣੇਗਾ। 19 ਮਾਰਚ 1931 ਨੂੰ ਉਸਨੇ ਯੰਗ ਇੰਡੀਆ ਦੇ ਵਿੱਚ ਆਪਣਾ ਲੇਖ ਛਪਵਾਇਆ ਤੇ ਇਹ ਬਿਆਨ ਦੁਬਾਰਾ ਦਿੱਤਾ ਕਿ ਸਿੱਖ ਸਾਡੇ ਤੇ ਭਰੋਸਾ ਰੱਖਣ, ਉਹਨਾਂ ਦੇ ਨਾਲ ਕੋਈ ਵੀ ਵਾਅਦਾ ਖਿਲਾਫੀ ਨਹੀਂ ਕੀਤੀ ਜਾਏਗੀ। ਜੁਲਾਈ 1946 ਦੇ ਵਿੱਚ ਪੰਡਿਤ ਨਹਿਰੂ ਦੇ ਵੱਲੋਂ ਕਲਕੱਤੇ ਦੇ ਵਿੱਚ ਇੱਕ ਕਾਨਫਰੰਸ ਰੱਖੀ ਗਈ ਤੇ ਉਸ ਦੇ ਵਿੱਚ ਬਿਆਨ ਦਿੱਤਾ ਕਿ ਪੰਜਾਬ ਦੇ ਬਹਾਦਰ ਸਿੱਖ ਵਿਸ਼ੇਸ਼ ਸਲੂਕ ਦੇ ਅਧਿਕਾਰੀ ਨੇ, ਮੈਨੂੰ ਇਸ ਦੇ ਵਿੱਚ ਕੋਈ ਆਪੱਤੀ ਨਹੀਂ ਹੋਵੇਗੀ ਜੇਕਰ ਹਿੰਦੁਸਤਾਨ ਦੇ ਉੱਤਰ ਦੇ ਵਿੱਚ ਕੋਈ ਅਜਿਹਾ ਖਿੱਤਾ ਬਣਦਾ ਜਿੱਥੇ ਸਿੱਖ ਆਪਣੀ ਆਜ਼ਾਦੀ ਦਾ ਨਿੱਘ ਮਾਣ ਸਕਣ। ਪਰ ਅਕਾਲੀ ਲੀਡਰ ਉਹਨਾਂ ਦੇ ਇਹਨਾਂ ਜ਼ਬਾਨੀ ਕਲਾਮੀ ਵਾਅਦਿਆਂ ਤੇ ਹੀ ਵਿਸ਼ਵਾਸ ਕਰਦੇ ਰਹੇ, ਲਿਖਤੀ ਰੂਪ ਦੇ ਵਿੱਚ ਸਾਈਨ ਕਰਵਾ ਕੇ ਉਹਨਾਂ ਤੋਂ ਕੋਈ ਕਾਗਜ਼ ਪੱਤਰ ਤਿਆਰ ਨਹੀਂ ਕਰਵਾਇਆ। ਦੂਸਰਾ, ਅਕਾਲੀ ਲੀਡਰ ਇਹ ਵਿਸ਼ਵਾਸ ਕਰਦੇ ਰਹੇ ਕਿ 18ਵੀਂ ਸਦੀ ਦੇ ਵਿੱਚ ਅਸੀਂ ਇਹਨਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਅਫਗਾਨਾਂ ਦੇ ਕੋਲੋਂ ਬਚਾਉਂਦੇ ਰਹੇ ਤਾਂ ਇਹ ਸਾਡੇ ਨਾਲ ਕੋਈ ਧੋਖਾ ਨਹੀਂ ਕਰਨਗੇ। ਤੀਸਰੀ ਪੇਸ਼ਕਸ਼ ਅੰਗਰੇਜ਼ਾਂ ਦੇ ਵੱਲੋਂ ਰੱਖੀ ਗਈ। ਜਦੋਂ ਦਸੰਬਰ 1930 ਦੇ ਵਿੱਚ ਲੰਡਨ ਦੇ ਵਿੱਚ ਪਹਿਲੀ ਰਾਉਂਡ ਟੇਬਲ ਕਾਨਫਰੰਸ ਹੋਈ ਤਾਂ ਉਸ ਦੇ ਵਿੱਚ ਮਹਾਰਾਜਾ ਪਟਿਆਲਾ ਭੁਪਿੰਦਰ ਸਿੰਘ ਗਏ। ਆ ਕੇ ਉਹਨਾਂ ਨੇ ਦੱਸਿਆ ਕਿ ਹੁਣ ਛੇਤੀ ਹੀ ਅੰਗਰੇਜ਼ ਹਿੰਦੁਸਤਾਨ ਛੱਡਣ ਵਾਲੇ ਨੇ, ਜੇਕਰ ਸਿੱਖ ਮੈਨੂੰ ਆਪਣਾ ਮੁਖੀ ਜਾਂ ਜਥੇਦਾਰ ਮੰਨ ਲੈਣ ਤਾਂ ਮੈਂ ਜ਼ਰੂਰ ਕੋਈ ਠੋਸ ਗੱਲਬਾਤ ਕਰਕੇ ਅੰਗਰੇਜ਼ਾਂ ਦੇ ਨਾਲ ਪੰਜਾਬ ਲਈ ਕੋਈ ਲਾਹਾ ਖੱਟ ਸਕਦਾ। ਪਰ Master Tara Singh ਨੂੰ ਭੁਪਿੰਦਰ ਸਿੰਘ ਦੀ ਇਹ ਗੱਲ ਹਜ਼ਮ ਨਹੀਂ ਹੋਈ ਤੇ ਅੰਗਰੇਜ਼ Master Tara Singh ਨੂੰ ਬਲੈਤ ਬੁਲਾ ਕੇ ਰਾਜ਼ੀ ਨਹੀਂ ਸੀਗੇ। ਫਿਰ ਜਨਵਰੀ 1932 ਦੇ ਵਿੱਚ ਕੌਂਸਲ ਆਫ ਇੰਡੀਆ ਦੇ ਮੈਂਬਰ ਸਰਦਾਰ ਬਹਾਦਰ ਸ਼ਿਵਦੇਵ ਸਿੰਘ ਦੇ ਨੂੰ ਵੀ ਅੰਗਰੇਜ਼ਾਂ ਨੇ ਇੱਕ ਪੇਸ਼ਕਸ਼ ਦਿੱਤੀ ਕਿ ਅਸੀਂ ਸਿੱਖਾਂ ਨੂੰ ਕਾਂਗਰਸ ਦੇ ਨਾਲੋਂ ਵੱਖਰੀ ਠੋਸ ਸ਼ਕਤੀ ਦੇਣ ਦੇ ਲਈ ਤਿਆਰ ਹਾਂ। ਇਹ ਗੱਲ ਵੀ ਜਦੋਂ ਉਹਨਾਂ ਨੇ Master Tara Singh ਦੇ ਨਾਲ ਸਾਂਝੀ ਕੀਤੀ ਤਾਂ Master Tara Singh ਦੇ ਵੱਲੋਂ ਇਸ ਗੱਲ ਨੂੰ ਠੁਕਰਾ ਦਿੱਤਾ ਗਿਆ। 1945 ਦੇ ਦੂਜੇ ਵਿਸ਼ਵ ਯੁੱਧ ਤੋਂ ਬਾਅਦ ਜਦੋਂ ਕੈਬਨਿਟ ਮਿਸ਼ਨ ਭਾਰਤ ਆਇਆ 1946 ਦੇ ਵਿੱਚ, ਜਿਸ ਦੇ ਮੈਂਬਰ ਸੀ ਏ.ਵੀ. ਅਲੈਗਜ਼ੈਂਡਰ, ਪੈਥਿਕ ਲਾਰੈਂਸ ਤੇ ਸਟੈਫਰਡ ਕ੍ਰਿਪਸ, ਜਦੋਂ ਸਰ ਜੋਗਿੰਦਰ ਸਿੰਘ ਨੇ ਇਸ ਕੈਬਨਿਟ ਮਿਸ਼ਨ ਦੇ ਵਜ਼ੀਰ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਅਕਾਲੀ ਲੀਡਰ Gyani Kartar Singh ਦੇ ਵੱਲੋਂ ਇੱਕ ਤਾਰ ਲਿਖ ਕੇ ਉਹਨਾਂ ਨੂੰ ਭੇਜੀ ਗਈ ਕਿ ਇਸ ਕੈਬਨਿਟ ਮਿਸ਼ਨ ਦੇ ਨਾਲ ਸਿੱਖਾਂ ਬਾਰੇ ਗੱਲਬਾਤ ਕਰਨ ਦਾ ਪੰਥ ਵੱਲੋਂ ਤੁਹਾਨੂੰ ਕੋਈ ਅਧਿਕਾਰ ਨਹੀਂ, ਜੇ ਤੁਸੀਂ ਕਰੋਗੇ ਤਾਂ ਅਕਾਲੀ ਦਲ ਤੁਹਾਡੀ ਜਹੀ ਤਹੀ ਕਰੇਗਾ। ਇਹ ਤਾਰ ਜੋਗਿੰਦਰ ਸਿੰਘ ਨੇ ਸਰਦਾਰ ਕਪੂਰ ਸਿੰਘ ਨੂੰ ਵੀ ਦਿਖਾਈ ਤੇ ਉਹਨਾਂ ਨੇ ਗੱਲ ਕੀਤੀ ਕਿ ਹੁਣ ਵੇਲਾ ਸੱਤਾ ਸਾਂਭਣ ਦਾ ਸੀ, ਅੰਗਰੇਜ਼ ਖਾਲਿਸਤਾਨ ਦਿੰਦੇ ਸੀ ਪਰ ਸਿੱਖ ਲੈ ਨਹੀਂ ਰਹੇ, ਫਿਰ ਇਹ ਮੰਗਣਗੇ ਤੇ ਕਿਸੇ ਨੇ ਦੇਣਾ ਨਹੀਂ। ਅੰਗਰੇਜ਼ਾਂ ਦੇ ਵੱਲੋਂ ਇੱਕ ਪੇਸ਼ਕਸ਼ ਬਲਦੇਵ ਸਿੰਘ ਨੂੰ ਵੀ ਦਿੱਤੀ ਗਈ ਕਿ ਜੇ ਤੁਸੀਂ ਹਿੰਦੂਆਂ ਦੇ ਨਾਲ ਹੀ ਰਹਿਣਾ ਹੈ ਤਾਂ ਘੱਗਰ ਅਤੇ ਚਨਾਬ ਦਾ ਜਿਹੜਾ ਇਲਾਕਾ ਉੱਥੇ ਸਿੱਖਾਂ ਦੇ ਅਧਿਕਾਰ ਰਾਖਵੇਂ ਰੱਖ ਲਏ ਜਾਣਗੇ, ਜਿਹੜਾ ਸਿੱਖਾਂ ਦਾ ਹੋਮਲੈਂਡ ਹੋਵੇਗਾ, ਤੇ ਉੱਥੇ ਹਿੰਦੁਸਤਾਨ ਤੇ ਪਾਕਿਸਤਾਨ ਕੋਈ ਵੀ ਦੇਸ਼ ਅਜਿਹਾ ਕਾਨੂੰਨ ਜਾਂ ਵਿਧੀ ਵਿਧਾਨ ਕੋਈ ਨਹੀਂ ਬਣਾ ਸਕੇਗਾ ਜਿਹੜਾ ਸਿੱਖਾਂ ਦੀ ਮਰਜ਼ੀ ਦੇ ਖਿਲਾਫ ਹੋਵੇ। ਇਹ ਗੱਲ ਵੀ ਬਲਦੇਵ ਸਿੰਘ ਨੇ ਨਹਿਰੂ ਨੂੰ ਦੱਸੀ ਤੇ ਨਹਿਰੂ ਨੇ ਇਹ ਪੇਸ਼ਕਸ਼ ਠੁਕਰਵਾ ਦਿੱਤੀ। ਇਸ ਮਿਸ਼ਨ ਦੇ ਨਾਲ ਅਕਾਲੀ ਲੀਡਰ ਬਲਦੇਵ ਸਿੰਘ ਦੀ ਵੀ ਗੱਲਬਾਤ ਹੋਈ। ਸਟੈਫਰਡ ਕ੍ਰਿਪਸ ਨੇ ਕਿਹਾ ਕਿ ਦੱਸੋ ਸਰਦਾਰ ਜੀ, ਅਸੀਂ ਸਿੱਖਾਂ ਲਈ ਕੀ ਕਰੀਏ? ਸਾਡੀ ਕੌਮ ਦੀ ਇਹ ਤੀਬਰ ਇੱਛਾ ਕਿ ਜਾਣ ਤੋਂ ਪਹਿਲਾਂ ਅਸੀਂ ਸਿੱਖਾਂ ਦਾ ਕੁਝ ਬਣਾ ਕੇ ਜਾਈਏ। ਤਾਂ ਬਲਦੇਵ ਸਿੰਘ ਨੇ ਕਿਹਾ ਕਿ ਜੇਕਰ ਪਾਕਿਸਤਾਨ ਬਣੂਗਾ ਤਾਂ ਸਿੱਖ ਸਟੇਟ ਜ਼ਰੂਰ ਬਣੇ। ਇਸ ਤੇ ਪੈਥਿਕ ਲਾਰੈਂਸ ਨੇ ਕਿਹਾ ਕਿ ਅਸੂਲਨ ਇਸ ਵਿੱਚ ਕੋਈ ਹਰਜ ਨਹੀਂ, ਪਰ ਬਣਾਈਏ ਕਿੱਥੇ? ਉਹ ਪੰਜਾਬ ਦਾ ਨਕਸ਼ਾ ਲਟਕਦਾ ਕਿ ਦੱਸੋ ਸਿੱਖ ਸਟੇਟ ਕਿੱਥੇ ਬਣਾਈਏ? ਇਸ ਤੇ ਬਲਦੇਵ ਸਿੰਘ ਚੁੱਪ ਰਹੇ। ਫਿਰ ਸਟੈਫਰਡ ਕ੍ਰਿਪਸ ਨੇ ਦੁਬਾਰਾ ਕਿਹਾ ਕਿ ਦੇਖੋ ਸਰਦਾਰ ਜੀ, ਮੇਰੀ ਗੱਲ ਧਿਆਨ ਨਾਲ ਸੁਣੋ, ਇਹ ਆ ਹਿੰਦੁਸਤਾਨ ਦਾ ਨਕਸ਼ਾ ਤੇ ਇਹ ਆ ਪੰਜਾਬ। ਜੇਕਰ ਬ੍ਰਿਟਿਸ਼ ਪਾਰਲੀਮੈਂਟ ਇਹ ਨਿਸ਼ਚਿਤ ਕਰ ਦੇਵੇ ਕਿ ਨਨਕਾਣਾ ਸਾਹਿਬ ਤੋਂ ਲੈ ਕੇ ਪਾਣੀਪਤ ਦਾ ਜਿਹੜਾ ਇਲਾਕਾ ਉਸ ਵਿੱਚ ਸਿੱਖਾਂ ਦੇ ਅਧਿਕਾਰ ਰਾਖਵੇਂ ਰੱਖ ਲਏ ਜਾਣ, ਤਾਂ ਫਿਰ ਇਹ ਇਲਾਕਾ ਕਿਸੇ ਵੀ ਪਾਸੇ ਜਾਵੇ ਤਾਂ ਹਿੰਦੁਸਤਾਨ ਤੇ ਪਾਕਿਸਤਾਨ ਕੋਈ ਵੀ ਇਹੋ ਜਿਹਾ ਕਾਨੂੰਨ ਜਾਂ ਵਿਧੀ ਵਿਧਾਨ ਨਹੀਂ ਬਣਾ ਸਕਣਗੇ ਜਿਹੜਾ ਸਿੱਖਾਂ ਦੀ ਮਰਜ਼ੀ ਦੇ ਖਿਲਾਫ ਹੋਵੇ। ਤਾਂ ਇਸ ਤੇ ਬਲਦੇਵ ਸਿੰਘ ਨੇ ਕਿਹਾ ਕਿ ਮੇਰੀ ਕੌਮ ਨੂੰ ਤਾਂ ਜਿਹਲਮ ਤੱਕ ਦਾ ਇਲਾਕਾ ਚਾਹੀਦਾ, ਇੰਨੀ ਥੋੜ੍ਹੀ ਜਗ੍ਹਾ ਮੇਰੀ ਕੌਮ ਨੂੰ ਨਹੀਂ ਚਾਹੀਦੀ। ਹਾਲਾਂਕਿ ਉਸ ਦੇ ਵਿੱਚ ਹਿਮਾਚਲ, ਹਰਿਆਣਾ, ਲਾਹੌਰ ਤੇ ਪੱਛਮੀ ਪੰਜਾਬ ਦੇ ਕਈ ਇਲਾਕੇ ਆਉਂਦੇ ਸੀ। ਇਸ ਤੋਂ ਬਾਅਦ ਦਸੰਬਰ 1946 ਦੇ ਵਿੱਚ ਮੁਹੰਮਦ ਅਲੀ ਜਿੰਨਾ, ਲਿਆਕਤ ਅਲੀ, ਪੰਡਿਤ ਨਹਿਰੂ ਤੇ ਬਲਦੇਵ ਸਿੰਘ ਦੁਬਾਰਾ ਇੰਗਲੈਂਡ ਜਾਂਦੇ ਨੇ। 4 ਦਿਨ ਉੱਥੇ ਰਹਿੰਦੇ ਨੇ, ਗੱਲਬਾਤ ਹੁੰਦੀ ਹੈ ਪਰ ਕੋਈ ਨਤੀਜਾ ਨਹੀਂ ਨਿਕਲਦਾ। ਇਸ ਤੋਂ ਬਾਅਦ ਅੰਗਰੇਜ਼ਾਂ ਦੇ ਵੱਲੋਂ ਬਲਦੇਵ ਸਿੰਘ ਨੂੰ ਇਹ ਪੇਸ਼ਕਸ਼ ਕੀਤੀ ਗਈ ਕਿ ਤੁਸੀਂ ਨਹਿਰੂ ਨੂੰ ਇਕੱਲਿਆਂ ਹੀ ਭਾਰਤ ਵਾਪਸ ਜਾਣ ਦਿਓ, ਤੁਸੀਂ 2 ਦਿਨ ਹੋਰ ਇੱਥੇ ਰੁਕੋ ਤਾਂ ਜੋ ਸਿੱਖਾਂ ਦੇ ਲਈ ਕੋਈ ਹੱਲ ਕੱਢਿਆ ਜਾ ਸਕੇ। ਤਾਂ ਜਦੋਂ ਬਲਦੇਵ ਸਿੰਘ ਨੇ ਇਹ ਗੱਲ ਝਟਪਟ ਨਹਿਰੂ ਨੂੰ ਦੱਸੀ ਤਾਂ ਨਹਿਰੂ ਨੇ ਨਾ ਕਿ ਬਲਦੇਵ ਸਿੰਘ ਨੂੰ ਆਪਣੇ ਨਾਲ ਹਿੰਦੁਸਤਾਨ ਵਾਪਸ ਜਾਣ ਦੇ ਲਈ ਰਾਜ਼ੀ ਕਰ ਲਿਆ, ਉਲਟਾ ਉਸ ਤੋਂ ਪ੍ਰੈਸ ਦੇ ਸਾਹਮਣੇ ਇਹ ਬਿਆਨ ਵੀ ਦਵਾਇਆ ਜਿਸ ਦੇ ਵਿੱਚ ਬਲਦੇਵ ਸਿੰਘ ਨੇ ਕਿਹਾ ਕਿ ਸਾਨੂੰ ਗੋਰਿਆਂ ਦੇ ਕੋਲੋਂ ਕੋਈ ਆਸ ਨਹੀਂ, ਅਸੀਂ ਸਿਰਫ ਇੰਨਾ ਚਾਹੁੰਦੇ ਹਾਂ ਕਿ ਗੋਰੇ ਹਿੰਦੁਸਤਾਨ ਛੱਡ ਕੇ ਚਲੇ ਜਾਣ।
ਸਰਦਾਰ ਕਪੂਰ ਸਿੰਘ ਦੱਸਦੇ ਨੇ ਕਿ ਮੇਰੇ ਇੱਕ ਅੰਗਰੇਜ਼ ਦੋਸਤ ਨੇ ਮੈਨੂੰ ਇਹ ਗੱਲ ਦੱਸੀ ਕਿ ਨਹਿਰੂ ਨੇ ਸਭ ਤੋਂ ਪਹਿਲਾਂ ਬਲਦੇਵ ਸਿੰਘ ਨੂੰ ਜਹਾਜ਼ ਚੜ੍ਹਾਇਆ ਤੇ ਆਪ ਮਗਰੋਂ ਚੜ੍ਹੇ। ਉਹਨਾਂ ਨੂੰ ਇਹ ਡਰ ਸੀ ਕਿ ਕਿਤੇ ਬਲਦੇਵ ਸਿੰਘ ਇੱਥੇ ਰਹਿ ਨਾ ਜਾਵੇ। ਹੁਣ ਇਹ ਸਾਰੇ ਵਰਤਾਰੇ ਦੇ ਵਿੱਚ ਦੋਸ਼ੀ ਕਿਸ ਨੂੰ ਮੰਨਿਆ ਜਾਵੇ? ਸਭ ਤੋਂ ਪਹਿਲੇ ਨੰਬਰ ਤੇ ਅੰਗਰੇਜ਼, ਜਿਨ੍ਹਾਂ ਨੇ 1849 ਈਸਵੀ ਦੇ ਵਿੱਚ ਪੰਜਾਬ ਨੂੰ ਆਪਣੇ ਰਾਜ ਦੇ ਵਿੱਚ ਮਿਲਾਇਆ, 9 ਸਾਲ ਦੇ ਮਹਾਰਾਜਾ ਦਲੀਪ ਸਿੰਘ ਨੂੰ ਉਸਦੀ ਮਾਂ ਤੋਂ ਵੱਖ ਕਰਕੇ ਉਸ ਦਾ ਸਿੱਖੀ ਸਰੂਪ ਵੀ ਖੋਇਆ, ਉਸ ਦੇ ਕੇਸ ਕਤਲ ਕਰਵਾਏ ਤੇ ਵਾਅਦਾ ਇਹ ਕੀਤਾ ਕਿ Khalsa Raj ਵਾਪਸ ਕਰ ਦਿੱਤਾ ਜਾਵੇਗਾ, ਜਿਹੜਾ ਕਿ ਕੀਤਾ ਨਹੀਂ ਗਿਆ। ਦੂਸਰੇ ਨੰਬਰ ਤੇ ਹਿੰਦੂ ਕਾਂਗਰਸੀ ਲੀਡਰ ਜਿਹੜੇ ਵਾਅਦੇ ਕਰਕੇ ਮੁੱਕਰੇ ਤੇ ਤੀਜੇ ਨੰਬਰ ਤੇ ਗਲਤੀ ਅਕਾਲੀ ਲੀਡਰਾਂ ਦੀ, ਜਿਹੜੇ ਇਹਨਾਂ ਹਿੰਦੂ ਕਾਂਗਰਸੀ ਲੀਡਰਾਂ ਦੇ ਕੀਤੇ ਹੋਏ ਜ਼ਬਾਨੀ ਕਲਾਮੀ ਵਾਅਦਿਆਂ ਤੇ ਵਿਸ਼ਵਾਸ ਕਰਦੇ ਰਹੇ। ਇਹ ਸੀ ਅੱਜ ਦੀ ਵੀਡੀਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।